ਜਲੰਧਰ ਤੋਂ ਜੁਆਇੰਟ ਰੂਪ ਦੇ ਵਿੱਚ ਡਿਪਟੀ ਡਾਇਰੈਕਟਰ ਫੈਕਟਰੀ, ਸਾਡੇ ਐਮਈ ਸਾਹਿਬ, ਫਾਇਰ ਬ੍ਰਿਗੇਡ ਦੀ ਟੀਮ, ਸਾਰੇ ਸਾਂਝੇ ਰੂਪ ਦੇ ਉੱਤੇ ਅਸੀਂ ਇੱਥੇ ਪਹੁੰਚੇ ਹਾਂ ਅਮੋਨੀਆ ਗੈਸ ਨੂੰ ਡਿਊਟ ਕਰਨ ਦੇ ਲਈ, ਜਿਸ ਨੂੰ ਅਸੀਂ ਉਹ ਪਾਣੀ ਦੇ ਵਿੱਚ ਡਿਊਟ ਕਰਨ ਦੇ ਲਈ ਸਾਡੀ ਬਿਲਕੁਲ ਤਿਆਰੀ ਆ। ਹੁਣ ਅਸੀਂ ਜਸਟ 1-2 ਮਿੰਟ ਦੇ ਵਿੱਚ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਜਲੰਧਰ ਤੋਂ ਜੁਆਇੰਟ ਰੂਪ ਦੇ ਵਿੱਚ ਡਿਪਟੀ ਡਾਇਰੈਕਟਰ ਫੈਕਟਰੀ, ਸਾਡੇ ਐਮਈ ਸਾਹਿਬ, ਫਾਇਰ ਬ੍ਰਿਗੇਡ ਦੀ ਟੀਮ, ਸਾਰੇ ਸਾਂਝੇ ਰੂਪ ਦੇ ਉੱਤੇ ਅਸੀਂ ਇੱਥੇ ਪਹੁੰਚੇ ਹਾਂ ਅਮੋਨੀਆ ਗੈਸ ਨੂੰ ਡਿਊਟ ਕਰਨ ਦੇ ਲਈ, ਜਿਸ ਨੂੰ ਅਸੀਂ ਉਹ ਪਾਣੀ ਦੇ ਵਿੱਚ ਡਿਊਟ ਕਰਨ ਦੇ ਲਈ ਸਾਡੀ ਬਿਲਕੁਲ ਤਿਆਰੀ ਆ। ਹੁਣ ਅਸੀਂ ਜਸਟ 1-2 ਮਿੰਟ ਦੇ ਵਿੱਚ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਜਲੰਧਰ ਤੋਂ ਜੁਆਇੰਟ ਰੂਪ ਦੇ ਵਿੱਚ ਡਿਪਟੀ ਡਾਇਰੈਕਟਰ ਫੈਕਟਰੀ, ਸਾਡੇ ਐਮਈ ਸਾਹਿਬ, ਫਾਇਰ ਬ੍ਰਿਗੇਡ ਦੀ ਟੀਮ, ਸਾਰੇ ਸਾਂਝੇ ਰੂਪ ਦੇ ਉੱਤੇ ਅਸੀਂ ਇੱਥੇ ਪਹੁੰਚੇ ਹਾਂ ਅਮੋਨੀਆ ਗੈਸ ਨੂੰ ਡਿਊਟ ਕਰਨ ਦੇ ਲਈ, ਜਿਸ ਨੂੰ ਅਸੀਂ ਉਹ ਪਾਣੀ ਦੇ ਵਿੱਚ ਡਿਊਟ ਕਰਨ ਦੇ ਲਈ ਸਾਡੀ ਬਿਲਕੁਲ ਤਿਆਰੀ ਆ। ਹੁਣ ਅਸੀਂ ਜਸਟ 1-2 ਮਿੰਟ ਦੇ ਵਿੱਚ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ।